ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਤੋਂ ਪਹਿਲਾਂ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਨੂੰ ਸਵੇਰੇ ਤੇ ਸ਼ਾਮ ਨੂੰ ਦਰਸ਼ਨ ਦਿਆ ਕਰਦੇ ਸਨ। ਉਸ ਸਮੇਂ ਸਵੇਰੇ ਤੇ ਸ਼ਾਮ ਨੂੰ ਦਰਬਾਰ ਸਜਾਇਆ ਜਾਂਦਾ ਸੀ। ਦੁਪਹਿਰ ਦੇ ਸਮੇਂ ਗੁਰੂ ਸਾਹਿਬ ਕੁਝ ਸਮਾਂ ਆਰਾਮ ਵਿੱਚ ਹੋ ਜਾਂਦੇ ਸਨ। ਉਸ ਸਮੇਂ ਸਵੇਰੇ ਕੀਰਤਨ ਦਰਬਾਰ ਦੀ ਸਮਾਪਤੀ ਤੋਂ ਬਾਅਦ ਸ਼ਾਮ ਤੱਕ ਦਰਬਾਰ ਸਾਹਿਬ ਬੰਦ ਰਹਿੰਦਾ ਸੀ। ਦਿਨ ਦੇ ਸਮੇਂ ਕਈ ਸੰਗਤਾਂ ਬਹੁਤ ਦੂਰੋਂ ਦੂਰੋਂ ਪੈਦਲ ਜਾਂ ਗੱਡਿਆਂ ਦੇ ਉੱਪਰ ਚੱਲ ਕੇ ਆਉਂਦੀਆਂ ਸਨ, ਪਰ ਉਸ ਸਮੇਂ ਦਰਬਾਰ ਸਾਹਿਬ ਬੰਦ ਹੁੰਦਾ ਸੀ, ਜਿਸ ਕਰਕੇ ਸੰਗਤਾਂ ਨੂੰ ਦਰਬਾਰ ਸਾਹਿਬ ਗੁਰੂ ਸਾਹਿਬ ਜੀ ਦੇ ਦਰਸ਼ਨ ਨਹੀਂ ਹੁੰਦੇ ਸਨ। ਸੰਗਤਾਂ ਦੂਰੋਂ ਆਈਆਂ ਕਰਕੇ ਉਹਨਾਂ ਨੇ ਰਾਤ ਹੋਣ ਤੋਂ ਪਹਿਲਾਂ ਆਪਣੇ ਆਪਣੇ ਘਰ ਵਾਪਸ ਮੁੜਨਾ ਹੁੰਦਾ ਸੀ, ਜਿਸ ਕਰਕੇ ਉਹ ਦਰਸ਼ਨ ਕਰੇ ਤੋਂ ਬਿਨਾਂ ਹੀ ਉਦਾਸ ਹੋ ਕੇ ਵਾਪਸ ਮੁੜ ਜਾਂਦੇ ਸਨ। ਸੰਗਤਾਂ ਨੇ ਇਸ ਗੱਲ ਬਾਰੇ ਬਾਬਾ ਬੁੱਢਾ ਜੀ ਕੋਲ ਬੇਨਤੀ ਕਰੀ। ਸੰਗਤਾਂ ਨੇ ਕਿਹਾ ਕਿ ਸਾਨੂੰ ਬਿਨਾਂ ਦਰਸ਼ਨ ਕਰੇ ਹੀ ਵਾਪਸ ਮੁੜਨਾ ਪੈਂਦਾ ਹੈ। ਬਾਬਾ ਬੁੱਢਾ ਜੀ ਨੇ ਸੰਗਤਾਂ ਦੀ ਬੇਨਤੀ ਸੁਣ ਕੇ ਪੰਜਵੇਂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਸੰਗਤਾਂ ਬਿਨਾਂ ਦਰਸ਼ਨ ਕਰੇ ਹੀ ਦਿਨ ਵਿੱਚ ਵਾਪਸ ਮੁੜ ਜਾਂਦੀਆਂ ਹਨ। ਆਪ ਜੀ ਰਾਤ ਨੂੰ ਆਰਾਮ ਕਰ ਲਿਆ ਕਰੋ ਤੇ ਸਾਰਾ ਦਿਨ ਸੰਗਤਾਂ ਨੂੰ ਦਰਸ਼ਨ ਦੇ ਦਿਆ ਕਰੋ ਤੇ ਸੰਗਤਾਂ ਨੂੰ ਭੁਗਤਾਇਆ ਕਰੋ। ਸੰਗਤਾਂ ਦੀ ਇਹ ਬੇਨਤੀ ਹੈ, ਆਪ ਜੀ ਕਿਰਪਾ ਕਰੋ। ਬਾਬਾ ਬੁੱਢਾ ਜੀ ਦੀ ਬੇਨਤੀ ਸੁਣ ਕੇ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ ਕਿ ਬਾਬਾ ਬੁੱਢਾ ਜੀ, ਅਸੀਂ ਨਾਮ ਦਾ ਇਹੋ ਜਿਹਾ ਬੇੜਾ ਤਿਆਰ ਕਰ ਦਿੰਦੇ ਹਾਂ ਕਿ ਜੋ ਵੀ ਸੰਗਤ ਜਦੋਂ ਵੀ ਆ ਕੇ ਉਸ ਬੇੜੇ ਵਿੱਚ ਬੈਠੇ ਤਾਂ ਉਸੇ ਸਮੇਂ ਉਹ ਸੰਗਤ ਪਾਰ ਹੋ ਜਾਇਆ ਕਰੇਗੀ। ਉਹਨਾਂ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਵੀ ਜ਼ਰੂਰ ਹੋਇਆ ਕਰਨਗੇ। ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਨੂੰ ਫਰਮਾਇਆ ਕਿ ਤੁਸੀਂ ਗੋਇੰਦਵਾਲ ਸਾਹਿਬ ਜਾ ਕੇ ਬਾਬਾ ਮੋਹਨ ਜੀ ਦੇ ਕੋਲੋਂ ਗੁਰੂ ਕਾ ਖਜ਼ਾਨਾ ਭਾਵ ਪੋਥੀਆਂ ਲੈ ਕੇ ਆਓ। ਬਾਬਾ ਮੋਹਨ ਜੀ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਵੱਡੇ ਪੁੱਤਰ ਸਨ।
ਜਦੋਂ ਤੀਸਰੇ ਪਾਤਸ਼ਾਹ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਬਖਸ਼ੀ ਤਾਂ ਬਾਬਾ ਮੋਹਨ ਜੀ ਨੇ ਗੁਰੂ ਰਾਮਦਾਸ ਜੀ ਨੂੰ ਮੱਥਾ ਨਹੀਂ ਟੇਕਿਆ। ਬਾਬਾ ਮੋਹਨ ਜੀ ਦੇ ਮਨ ਵਿੱਚ ਗੁੱਸਾ ਸੀ ਕਿ ਗੁਰਗੱਦੀ ਪਿਤਾ ਜੀ ਨੇ ਸਾਨੂੰ ਦੇਣ ਦੀ ਥਾਂ ਗੁਰਗੱਦੀ ਆਪਣੇ ਜਵਾਈ ਨੂੰ ਦੇ ਦਿੱਤੀ ਹੈ, ਅਸੀਂ ਜਵਾਈ ਨੂੰ ਮੱਥਾ ਨਹੀਂ ਟੇਕਣਾ। ਪਰ ਬਾਬਾ ਮੋਹਨ ਜੀ ਦੇ ਛੋਟੇ ਭਰਾ ਬਾਬਾ ਮੋਰੀ ਜੀ ਨੇ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕ ਦਿੱਤਾ ਸੀ। ਪਰ ਜਦੋਂ ਬਾਬਾ ਮੋਹਨ ਜੀ ਨੇ ਗੁਰੂ ਰਾਮਦਾਸ ਜੀ ਨੂੰ ਮੱਥਾ ਨਹੀਂ ਟੇਕਿਆ ਤਾਂ ਤੀਸਰੇ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਮੋਹਣ, ਜਦੋਂ ਤੱਕ ਤੂੰ ਗੁਰੂ ਦੇ ਚਰਨਾਂ ਤੇ ਢਹਿੰਦਾ ਨਹੀਂ, ਉਦੋਂ ਤੱਕ ਤੇਰੀ ਕਲਿਆਣ ਨਹੀਂ ਹੋਵੇਗੀ। ਪਰ ਬਾਬਾ ਮੋਹਨ ਜੀ ਨੇ ਗੁਰੂ ਰਾਮਦਾਸ ਜੀ ਨੂੰ ਮੱਥਾ ਨਹੀਂ ਟੇਕਿਆ। ਬਾਬਾ ਮੋਹਨ ਜੀ ਬੀਬੀ ਭਾਨੀ ਜੀ ਦੇ ਭਰਾ ਸਨ। ਬੀਬੀ ਭਾਨੀ ਜੀ ਗੁਰੂ ਰਾਮਦਾਸ ਜੀ ਦੇ ਮਹਿਲ ਸਨ। ਬੀਬੀ ਭਾਨੀ ਜੀ ਨੇ ਆਪਣੇ ਪਿਤਾ ਤੀਸਰੇ ਪਾਤਸ਼ਾਹ ਜੀ ਦੀ ਸੇਵਾ ਕਰਕੇ ਇਹ ਵਰ ਲੈ ਲਿਆ ਸੀ ਕਿ ਘਰ ਦੀ ਗੱਦੀ ਘਰੇ ਹੀ ਰਹੇ। ਪਰ ਗੁਰੂ ਅਮਰਦਾਸ ਜੀ ਨੇ ਬਚਨ ਕੀਤਾ ਕਿ ਪੁੱਤਰੀ, ਗੱਦੀ ਤਾਂ ਸੇਵਕ ਦੀ ਹੈ, ਜੋ ਘਰ ਵਿੱਚੋਂ ਪੂਰਾ ਸੇਵਕ ਬਣੇਗਾ ਗੁਰਗੱਦੀ ਉਸ ਨੂੰ ਹੀ ਮਿਲੇਗੀ। ਇਸ ਕਰਕੇ ਬਾਬਾ ਮੋਹਨ ਜੀ ਨੂੰ ਇਹ ਸੀ ਕਿ ਗੁਰਗੱਦੀ ਉਹਨਾਂ ਨੂੰ ਮਿਲੇਗੀ। ਪਰ ਗੁਰੂ ਰਾਮਦਾਸ ਜੀ ਨੇ ਜਵਾਈ ਹੋ ਕੇ ਵੀ ਅਥਾਹ ਸੇਵਾ ਕੀਤੀ, ਜਿਸ ਕਰਕੇ ਪੂਰੇ ਸੇਵਕ ਗੁਰੂ ਰਾਮਦਾਸ ਜੀ ਬਣੇ ਤੇ ਫਿਰ ਗੁਰਗੱਦੀ ਵੀ ਉਹਨਾਂ ਨੂੰ ਹੀ ਮਿਲੀ। ਤੀਸਰੇ ਪਾਤਸ਼ਾਹ ਜੀ ਨੇ ਬਾਬਾ ਮੋਹਨ ਜੀ ਨੂੰ ਪੋਥੀਆਂ ਦੀ ਸੇਵਾ ਸੌਂਪ ਦਿੱਤੀ। ਪੋਥੀਆਂ ਵਿੱਚ ਪਹਿਲੇ ਪਾਤਸ਼ਾਹ, ਦੂਜੇ ਪਾਤਸ਼ਾਹ ਤੇ ਤੀਸਰੇ ਪਾਤਸ਼ਾਹ ਜੀ ਦੀ ਬਾਣੀ ਸੀ। ਗੁਰੂ ਅਮਰਦਾਸ ਜੀ ਨੇ ਬਾਬਾ ਮੋਹਨ ਜੀ ਨੂੰ ਬਚਨ ਕੀਤਾ ਕਿ ਤੂੰ ਇੱਕ ਵੱਡਾ ਚੁਬਾਰਾ ਬਣਾ ਲੈ, ਉਸ ਚੁਬਾਰੇ ਵਿੱਚ ਇਹਨਾਂ ਪੋਥੀਆਂ ਨੂੰ ਪਲੰਘ ਤੇ ਵਿਰਾਜਮਾਨ ਕਰਕੇ ਇਹਨਾਂ ਦਾ ਪਹਿਰਾ ਦੇਣਾ ਤੇ ਇਹਨਾਂ ਦੀ ਰਾਖੀ ਰੱਖਣੀ। ਇਹ ਪੋਥੀਆਂ ਅਸੀਂ ਆਪ ਹੀ ਲੈਣ ਆਵਾਂਗੇ। ਇਹ ਪੋਥੀਆਂ ਤੂੰ ਪਛਾਣ ਕਰਕੇ, ਇਮਤਿਹਾਨ ਕਰਕੇ ਫੇਰ ਦਵੀਂ। ਅੱਗੇ ਜਾ ਕੇ ਗੁਰਗੱਦੀ ਗੁਰਿਆਈ ਦਾ ਰੌਲਾ ਪਵੇਗਾ, ਪਰ ਤੂੰ ਐਵੇਂ ਹੀ ਕਿਸੇ ਐਰੇ ਗੈਰੇ ਨੂੰ ਪੋਥੀਆਂ ਨਾ ਦੇ ਦਵੀਂ। ਪੂਰੀ ਪਛਾਣ ਕਰਕੇ ਫੇਰ ਇਹ ਗੁਰੂ ਕਾ ਖਜ਼ਾਨਾ ਦੇਵੀਂ। ਬਾਬਾ ਮੋਹਨ ਜੀ ਨੇ ਸੱਤ ਬਚਨ ਕਿਹਾ ਤੇ ਉਸ ਤੋਂ ਬਾਅਦ ਬਾਬਾ ਮੋਹਨ ਜੀ ਨੇ ਇੱਕ ਬਹੁਤ ਵਧੀਆ ਚੁਬਾਰਾ ਤਿਆਰ ਕਰਵਾਇਆ ਤੇ ਪੌੜੀਆਂ ਬਣਵਾਈਆਂ। ਉਸ ਚੁਬਾਰੇ ਦੇ ਵਿੱਚ ਬਹੁਤ ਵਧੀਆ ਪਲੰਘ ਦੇ ਉੱਤੇ ਪੋਥੀਆਂ ਵਿਰਾਜਮਾਨ ਕੀਤੀਆਂ ਤੇ ਉਹਨਾਂ ਪੋਥੀਆਂ ਦੇ ਕੋਲ ਬੈਠ ਕੇ ਪੋਥੀਆਂ ਦਾ ਪਹਿਰਾ ਦੇਣ ਲੱਗੇ ਤੇ ਸਿਮਰਨ ਕਰਨ ਲੱਗੇ। ਚੁਬਾਰਾ ਇਸ ਕਰਕੇ ਬਣਵਾਇਆ ਕਿਉਂਕਿ ਕਈ ਵਾਰ ਦਰਿਆ ਚੜ੍ਹ ਆਉਂਦਾ ਸੀ। ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਤੇ ਹੋਰ ਚੰਗੇ ਚੰਗੇ ਗੁਰਮੁਖ ਪਿਆਰੇ ਜਿਵੇਂ ਭਾਈ ਗੁਰਦਾਸ ਜੀ, ਉਹਨਾਂ ਸਾਰਿਆਂ ਨੂੰ ਬਾਬਾ ਮੋਹਨ ਜੀ ਦੇ ਕੋਲ ਪੋਥੀਆਂ ਲੈਣ ਵਾਸਤੇ ਭੇਜਿਆ। ਬਾਬਾ ਮੋਹਨ ਜੀ ਨੂੰ ਪੋਥੀਆਂ ਦਾ ਪਹਿਰਾ ਦਿੰਦੇ ਹੋਏ 11 ਸਾਲ ਦਾ ਸਮਾਂ ਹੋ ਚੁੱਕਿਆ ਸੀ। ਬਾਬਾ ਮੋਹਨ ਜੀ ਪੋਥੀਆਂ ਨੂੰ ਰੋਜ਼ ਧੂਫ ਜੋਤ ਦਿੰਦੇ ਸਨ ਤੇ ਕੋਲ ਬੈਠ ਕੇ ਸਿਮਰਨ ਕਰਦੇ ਸਨ। ਬਾਬਾ ਮੋਹਨ ਜੀ ਦੇ ਮਨ ਨੂੰ ਕੁਝ ਪਛਤਾਵਾ ਵੀ ਸੀ ਕਿ ਗੁਰੂ ਪਿਤਾ ਜੀ ਤੀਸਰੇ ਪਾਤਸ਼ਾਹ ਜੀ ਦਾ ਬਚਨ ਨਹੀਂ ਮੰਨਿਆ ਗਿਆ, ਗੁਰੂ ਰਾਮਦਾਸ ਜੀ ਨੂੰ ਅਸੀਂ ਮੱਥਾ ਨਹੀਂ ਟੇਕਿਆ। ਬਾਬਾ ਮੋਹਨ ਜੀ ਦੇ ਮਨ ਵਿੱਚ ਫੁਰਨਾ ਬਣ ਰਿਹਾ ਸੀ ਕਿ ਹੁਣ ਸਾਡਾ ਸਰੀਰ ਨਿਰਮਲ ਹੋ ਰਿਹਾ ਹੈ, ਭਾਵ ਬੁੱਢਾ ਹੋ ਰਿਹਾ ਹੈ। ਤੀਸਰੇ ਪਾਤਸ਼ਾਹ ਗੁਰੂ ਪਿਤਾ ਜੀ ਕਿਰਪਾ ਕਰੋ, ਆਪਣੀ ਅਮਾਨਤ ਨੂੰ ਸੰਭਾਲੋ। ਉਧਰ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਤੇ ਹੋਰ ਗੁਰਮੁਖ ਪਿਆਰਿਆਂ ਨੂੰ ਬਾਬਾ ਮੋਹਨ ਜੀ ਦੇ ਕੋਲ ਭੇਜ ਦਿੱਤਾ। ਬਾਬਾ ਬੁੱਢਾ ਜੀ ਬਾਬਾ ਮੋਹਨ ਜੀ ਦੇ ਚੁਬਾਰੇ ਦੀਆਂ ਪੌੜੀਆਂ ਚੜ੍ਹ ਗਏ ਤੇ ਆਵਾਜ਼ ਦਿੱਤੀ ਕਿ ਬਾਬਾ ਮੋਹਨ ਜੀ, ਦਰਵਾਜ਼ਾ ਖੋਲ੍ਹੋ। ਪਰ ਬਾਬਾ ਮੋਹਨ ਜੀ ਨੇ ਕੋਈ ਜਵਾਬ ਨਹੀਂ ਦਿੱਤਾ। ਬਾਬਾ ਮੋਹਨ ਜੀ ਦਾ ਸ਼ਬਦ ਚੱਲ ਰਿਹਾ ਸੀ। ਜਿਸ ਦਾ ਸ਼ਬਦ ਚੱਲ ਪੈਂਦਾ ਹੈ, ਉਸ ਨੂੰ ਸਾਰਾ ਕੁਝ ਅਨੁਭਵ ਹੋਣ ਲੱਗ ਜਾਂਦਾ ਹੈ। ਬਾਬਾ ਬੁੱਢਾ ਜੀ ਨੇ ਬਾਬਾ ਮੋਹਨ ਜੀ ਨੂੰ ਬਹੁਤ ਆਵਾਜ਼ਾਂ ਮਾਰੀਆਂ, ਪਰ ਬਾਬਾ ਮੋਹਨ ਜੀ ਨੇ ਬਿਲਕੁਲ ਵੀ ਕੋਈ ਜਵਾਬ ਨਾ ਦਿੱਤਾ ਤੇ ਨਾ ਚੁਬਾਰੇ ਦਾ ਦਰਵਾਜ਼ਾ ਖੋਲ੍ਹਿਆ। ਬਹੁਤ ਆਵਾਜ਼ਾਂ ਮਾਰਨ ਤੋਂ ਬਾਅਦ ਅਖੀਰ ਬਾਬਾ ਬੁੱਢਾ ਜੀ ਗੁਰੂ ਅਰਜਨ ਦੇਵ ਜੀ ਦੇ ਕੋਲ ਵਾਪਸ ਮੁੜ ਆਏ। ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਨੂੰ ਪੁੱਛਿਆ ਕਿ ਤੁਸੀਂ ਪੋਥੀਆਂ ਕਿਉਂ ਨਹੀਂ ਲੈ ਕੇ ਆਏ? ਬਾਬਾ ਬੁੱਢਾ ਜੀ ਨੇ ਕਿਹਾ ਕਿ ਪਾਤਸ਼ਾਹ, ਬਾਬਾ ਮੋਹਨ ਜੀ ਨਾ ਬੋਲੇ ਤੇ ਨਾ ਉਹਨਾਂ ਨੇ ਚੁਬਾਰੇ ਦਾ ਦਰਵਾਜ਼ਾ ਖੋਲ੍ਹਿਆ। ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਾਂ ਤਾਂ ਬਾਬਾ ਮੋਹਨ ਜੀ ਚੜ੍ਹਾਈ ਕਰ ਗਏ ਹਨ, ਸਰੀਰ ਛੱਡ ਗਏ ਹਨ, ਜਾਂ ਉਹਨਾਂ ਨੂੰ ਪੋਥੀਆਂ ਦਾ ਹੰਕਾਰ ਹੋ ਗਿਆ ਹੈ। ਇਹੀ ਦੋ ਗੱਲਾਂ ਹੋ ਸਕਦੀਆਂ ਹਨ। ਗੁਰੂ ਅਰਜਨ ਦੇਵ ਜੀ ਫਰਮਾਉਣ ਲੱਗੇ, ਬਾਬਾ ਬੁੱਢਾ ਜੀ, ਇਹਨਾਂ ਦੋਨਾਂ ਗੱਲਾਂ ਵਿੱਚੋਂ ਕੋਈ ਗੱਲ ਵੀ ਨਹੀਂ ਹੈ। ਤੁਸੀਂ ਉਹਨਾਂ ਨੂੰ ਆਵਾਜ਼ ਮਾਰਨੀ ਸੀ।
ਬਾਬਾ ਬੁੱਢਾ ਜੀ ਕਹਿਣ ਲੱਗੇ ਕਿ ਪਾਤਸ਼ਾਹ, ਮੈਂ ਤਾਂ ਉਹਨਾਂ ਨੂੰ ਬਹੁਤ ਆਵਾਜ਼ਾਂ ਮਾਰੀਆਂ, ਪਰ ਉਹਨਾਂ ਨੂੰ ਸੁਣੀਆਂ ਹੀ ਨਹੀਂ। ਗੁਰੂ ਸਾਹਿਬ ਕਹਿਣ ਲੱਗੇ ਕਿ ਤੁਸੀਂ ਉਹਨਾਂ ਨੂੰ ਉੱਚੀ ਆਵਾਜ਼ ਮਾਰਨੀ ਸੀ। ਬਾਬਾ ਬੁੱਢਾ ਜੀ ਨੇ ਕਿਹਾ ਕਿ ਪਾਤਸ਼ਾਹ ਜੀ, ਮੈਂ ਤਾਂ ਬਹੁਤ ਉੱਚੀ ਉੱਚੀ ਆਵਾਜ਼ਾਂ ਮਾਰੀਆਂ। ਗੁਰੂ ਅਰਜਨ ਦੇਵ ਜੀ ਫਰਮਾਉਣ ਲੱਗੇ ਕਿ ਬਾਬਾ ਬੁੱਢਾ ਜੀ, ਤੁਹਾਡੀ ਆਵਾਜ਼ ਉਹਨਾਂ ਤੱਕ ਪਹੁੰਚੀ ਨਹੀਂ। ਬਾਬਾ ਬੁੱਢਾ ਜੀ ਕਹਿਣ ਲੱਗੇ ਕਿ ਹਜੂਰ, ਮੇਰੀ ਆਵਾਜ਼ ਤਾਂ ਦੂਸਰੇ ਤੀਸਰੇ ਮਹੱਲੇ ਤੱਕ ਜਾ ਰਹੀ ਸੀ। ਸਾਰੇ ਆਂਢ ਗੁਆਂਢ ਵਾਲੇ ਕੋਠਿਆਂ ਉੱਪਰ ਚੜ੍ਹ ਕੇ ਦੇਖ ਰਹੇ ਸਨ ਕਿ ਕੌਣ ਆਵਾਜ਼ਾਂ ਮਾਰ ਰਿਹਾ ਹੈ। ਗੁਰੂ ਸਾਹਿਬ ਕਹਿਣ ਲੱਗੇ ਕਿ ਬਾਬਾ ਬੁੱਢਾ ਜੀ, ਤੁਹਾਡੀ ਆਵਾਜ਼ ਉੱਥੇ ਨਹੀਂ ਪਹੁੰਚੀ ਜਿੱਥੇ ਬਾਬਾ ਮੋਹਨ ਜੀ ਪਹੁੰਚੇ ਹੋਏ ਹਨ। ਬਾਬਾ ਜੀ ਨੇ ਪੁੱਛਿਆ ਕਿ ਪਾਤਸ਼ਾਹ ਜੀ, ਸਮਝ ਨਹੀਂ ਲੱਗੀ, ਬਾਬਾ ਮੋਹਨ ਜੀ ਕਿੱਥੇ ਪਹੁੰਚੇ ਹੋਏ ਹਨ? ਗੁਰੂ ਜੀ ਨੇ ਫਰਮਾਇਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਉਹਨਾਂ ਦਾ ਅਨਹਦ ਸ਼ਬਦ ਚੱਲ ਰਿਹਾ ਹੈ। ਉਹ ਦਸਵੇਂ ਘਰ, ਦਸਵੇਂ ਦਵਾਰ ਵਿੱਚ ਪਹੁੰਚੇ ਹੋਏ ਹਨ। ਇਸ ਕਰਕੇ ਤੁਹਾਡੀ ਆਵਾਜ਼ ਉਹਨਾਂ ਤੱਕ ਨਹੀਂ ਪਹੁੰਚੀ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਣ ਲੱਗੇ ਕਿ ਬਾਬਾ ਬੁੱਢਾ ਜੀ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਫੇਰ ਗੁਰੂ ਅਰਜਨ ਦੇਵ ਜੀ, ਬਾਬਾ ਬੁੱਢਾ ਜੀ ਤੇ ਹੋਰ ਗੁਰਮੁਖ ਪਿਆਰੇ ਭਾਈ ਗੁਰਦਾਸ ਜੀ, ਕੁਝ ਸੰਗਤਾਂ ਬਾਬਾ ਮੋਹਨ ਜੀ ਦੇ ਕੋਲ ਚਲੇ ਗਏ। ਗੁਰੂ ਅਰਜਨ ਦੇਵ ਜੀ ਬਾਬਾ ਮੋਹਨ ਜੀ ਦੇ ਚੁਬਾਰੇ ਕੋਲ ਜਾ ਕੇ ਥੱਲੇ ਹੀ ਬੈਠ ਕੇ ਸਰੰਗੇ ਦੇ ਨਾਲ ਕੀਰਤਨ ਕਰਨ ਲੱਗ ਪਏ। ਗੁਰੂ ਜੀ ਚੁਬਾਰੇ ਦੀਆਂ ਪੌੜੀਆਂ ਨਹੀਂ ਚੜ੍ਹੇ ਤੇ ਨਾ ਹੀ ਗੁਰੂ ਜੀ ਨੇ ਬਾਬਾ ਮੋਹਨ ਜੀ ਨੂੰ ਆਵਾਜ਼ ਮਾਰੀ। ਗੁਰੂ ਅਰਜਨ ਦੇਵ ਜੀ ਜ਼ਮੀਨ ਤੇ ਬੈਠ ਕੇ ਸਰੰਗੇ ਦੇ ਨਾਲ ਕੀਰਤਨ ਕਰਨ ਲੱਗ ਪਏ। ਜੇਠ ਹਾੜ ਦਾ ਗਰਮੀ ਦਾ ਮਹੀਨਾ ਸੀ। ਸਾਰੇ ਬਾਬਾ ਮੋਹਨ ਜੀ ਦੇ ਚੁਬਾਰੇ ਵੱਲ ਦੇਖ ਰਹੇ ਸਨ ਕਿ ਬਾਬਾ ਮੋਹਨ ਜੀ ਚੁਬਾਰੇ ਦਾ ਦਰਵਾਜ਼ਾ ਖੋਲ੍ਹ ਦੇਣ। ਗੁਰੂ ਜੀ ਦੇ ਥੱਲੇ ਨਾ ਕੋਈ ਵਿਛਾਈ ਵਿਛਾਈ ਹੋਈ ਸੀ, ਨਾ ਉੱਪਰ ਨੂੰ ਚੰਦੋਆ ਸੀ। ਬਸ ਇੱਕ ਚੌਰ ਕਰਨ ਵਾਲਾ ਸੇਵਕ ਗੁਰੂ ਸਾਹਿਬ ਜੀ ਤੇ ਚੌਰ ਕਰ ਰਿਹਾ ਸੀ। ਗੁਰੂ ਜੀ ਬਹੁਤ ਦੇਰ ਤੱਕ ਕੀਰਤਨ ਕਰਦੇ ਰਹੇ। ਫੇਰ ਬਾਬਾ ਮੋਹਨ ਜੀ ਦੀ ਸਮਾਧੀ ਖੁੱਲ੍ਹੀ। ਬਾਬਾ ਮੋਹਨ ਜੀ ਨੇ ਚੁਬਾਰੇ ਦੀ ਥੋੜ੍ਹੀ ਜਿਹੀ ਖਿੜਕੀ ਖੋਲ੍ਹ ਕੇ ਦੇਖਿਆ ਕਿ ਕੌਣ ਕੀਰਤਨ ਕਰ ਰਿਹਾ ਹੈ। ਸਾਰੇ ਗੁਰਮੁਖ ਪਿਆਰੇ ਚੁਬਾਰੇ ਵੱਲ ਹੀ ਦੇਖ ਰਹੇ ਸਨ। ਬਾਬਾ ਬੁੱਢਾ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਬਾਬਾ ਮੋਹਨ ਜੀ ਨੇ ਮੋਰੀ ਖੋਲ੍ਹ ਕੇ ਤੁਹਾਡੇ ਦਰਸ਼ਨ ਕਰ ਲਏ ਹਨ। ਗੁਰੂ ਜੀ ਨੇ ਸੇਵਕ ਨੂੰ ਸਰੰਗਾ ਪਕੜਾ ਕੇ ਕਿਹਾ ਕਿ ਤੁਸੀਂ ਕੀਰਤਨ ਕਰੋ। ਗੁਰੂ ਅਰਜਨ ਦੇਵ ਜੀ ਨੰਗੇ ਚਰਨੀਂ ਤੱਤੀਆਂ ਤੱਤੀਆਂ ਪੌੜੀਆਂ ਚੜ੍ਹਨ ਲੱਗੇ। ਗੁਰੂ ਜੀ ਦਾ ਪੀਲਾ ਚੋਲਾ, ਰੇਬ ਚੂੜੀ ਵਾਲਾ ਪਜਾਮਾ, ਗੋਲ ਦਸਤਾਰਾ, ਕਾਲਾ ਸ਼ਾਹ ਦਾੜ੍ਹਾ, ਹੱਥ ਵਿੱਚ ਮਾਲਾ, ਚਿਹਰੇ ਤੋਂ ਡੁੱਲ ਡੁੱਲ ਪੈਂਦਾ ਨੂਰ, ਨਿਮਰਤਾ ਦੇ ਪੁੰਜ। ਸੱਚੇ ਪਾਤਸ਼ਾਹ ਜੀ ਪੌੜੀਆਂ ਚੜ੍ਹ ਗਏ, ਪਰ ਬਾਬਾ ਮੋਹਨ ਜੀ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਬਾਬਾ ਮੋਹਨ ਜੀ ਖਿੜਕੀ ਦੇ ਵਿੱਚੋਂ ਸਿੱਧਾ ਹੀ ਬੋਲੇ ਕਿ ਅਰਜਨ, ਇੱਥੇ ਕੀ ਕਰਨ ਆਇਆ ਹੈ? ਬਾਬਾ ਮੋਹਨ ਜੀ ਗੁਰੂ ਅਰਜਨ ਦੇਵ ਜੀ ਦੇ ਸਕੇ ਮਾਮਾ ਜੀ ਲੱਗਦੇ ਸਨ ਤੇ ਗੁਰੂ ਅਰਜਨ ਦੇਵ ਜੀ ਸਕੇ ਭਾਣਜੇ ਲੱਗਦੇ ਸਨ। ਗੁਰੂ ਜੀ ਨੇ ਫਰਮਾਇਆ ਕਿ ਬਾਬਾ ਮੋਹਨ ਜੀ, ਮੈਂ ਆਪ ਜੀ ਦੀ ਚਰਨ ਧੂੜ ਲੈਣ ਆਇਆ ਹਾਂ। ਬਾਬਾ ਮੋਹਨ ਜੀ ਕਹਿਣ ਲੱਗੇ, ਤੂੰ ਚਰਨ ਧੂੜ ਲੈਣ ਨਹੀਂ ਆਇਆ, ਤੂੰ ਦੱਸ ਕਿਵੇਂ ਆਇਆ ਹੈ? ਗੁਰੂ ਜੀ ਨੇ ਫਰਮਾਇਆ, ਤੁਹਾਡੇ ਦਰਸ਼ਨ ਕਰਨ ਆਇਆ ਹਾਂ। ਬਾਬਾ ਮੋਹਨ ਜੀ ਕਹਿਣ ਲੱਗੇ, ਨਹੀਂ ਨਹੀਂ, ਤੂੰ ਦਰਸ਼ਨ ਕਰਨ ਨਹੀਂ ਆਇਆ, ਤੂੰ ਸਹੀ ਦੱਸ ਤੂੰ ਕਿਵੇਂ ਆਇਆ ਹੈ? ਗੁਰੂ ਸਾਹਿਬ ਜੀ ਨੇ ਫਰਮਾਇਆ, ਤੁਹਾਡੇ ਦਰਸ਼ਨਾਂ ਦੇ ਨਾਲ ਗੁਰੂ ਦੇ ਖਜ਼ਾਨੇ ਭਾਵ ਪੋਥੀਆਂ ਦੇ ਦਰਸ਼ਨ ਕਰਨ ਆਇਆ ਹਾਂ। ਜਦੋਂ ਗੁਰੂ ਜੀ ਨੇ ਇਹ ਗੱਲ ਕਹੀ ਤਾਂ ਬਾਬਾ ਮੋਹਨ ਜੀ ਦਾ ਪਾਰਾ ਚੜ੍ਹ ਗਿਆ। ਬਾਬਾ ਮੋਹਨ ਜੀ ਕਹਿਣ ਲੱਗੇ ਕਿ ਸਿਖਰ ਦੁਪਹਿਰੇ ਤੂੰ ਡਾਕਾ ਮਾਰਨ ਲਈ ਆਇਆ ਹੈ, ਤੂੰ 150 ਸੰਗਤ ਨਾਲ ਲੈ ਕੇ ਮੇਰੇ ਤੇ ਚੜ੍ਹਾਈ ਕਰਕੇ ਆਇਆ ਹੈ। ਤੈਨੂੰ ਬਣਿਆ ਬਣਾਇਆ ਅੰਮ੍ਰਿਤਸਰ ਸਾਰਾ ਦਰਬਾਰ ਮਿਲ ਗਿਆ ਹੈ। ਦੁੱਖ ਭੰਜਨੀ ਬੇਰੀ, ਜਿੱਥੇ ਕਾਲੇ ਕਾਂ ਚਿੱਟੇ ਹੰਸ ਬਣ ਬਣ ਕੇ ਨਿਕਲਦੇ ਹਨ, ਤੇਰੇ ਤੋਂ ਉੱਥੇ ਟਿਕ ਕੇ ਨਹੀਂ ਰਹਿ ਹੁੰਦਾ। ਇਹਨਾਂ ਪੋਥੀਆਂ ਦੇ ਸਹਾਰੇ ਤਾਂ ਅਸੀਂ ਦਿਨ ਕੱਟ ਰਹੇ ਹਾਂ, ਤੇਰੇ ਤੋਂ ਇਹ ਵੀ ਮੇਰੇ ਕੋਲ ਜਰੀਆਂ ਨਹੀਂ ਜਾਂਦੀਆਂ।
ਬਾਬਾ ਮੋਹਨ ਜੀ ਗੁਰੂ ਅਰਜਨ ਦੇਵ ਜੀ ਨੂੰ ਬਹੁਤ ਅਸ਼ਟੇ ਬਚਨ ਬੋਲੀ ਗਏ, ਪਰ ਗੁਰੂ ਜੀ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਗੁਰੂ ਜੀ ਜਮਾਂ ਵੀ ਨਹੀਂ ਬੋਲੇ। ਸਿਖਰ ਦੁਪਹਿਰਾ ਸੀ। ਤਕਰੀਬਨ ਬਾਬਾ ਮੋਹਨ ਜੀ 1.5 ਘੰਟਾ ਅਸ਼ਟੇ ਬਚਨ ਬੋਲੀ ਗਏ, ਪਰ ਗੁਰੂ ਅਰਜਨ ਦੇਵ ਜੀ ਕੁਝ ਵੀ ਨਹੀਂ ਬੋਲੇ। ਜਦੋਂ ਬਾਬਾ ਮੋਹਨ ਜੀ ਬੋਲਦੇ ਬੋਲਦੇ ਥੱਕ ਗਏ ਤੇ ਉਹਨਾਂ ਦਾ ਸਾਰਾ ਸਰੀਰ ਕੰਬਣ ਲੱਗ ਪਿਆ, ਤਾਂ ਫਿਰ ਬਾਬਾ ਮੋਹਨ ਜੀ ਕਹਿਣ ਲੱਗੇ ਕਿ ਅਰਜਨ, ਚੁੱਪ ਕਰਿਆ ਖੜਾ ਹੈ, ਕੁਝ ਬੋਲਦਾ ਨਹੀਂ, ਕੀ ਚਾਹੁੰਦਾ ਹੈ? ਗੁਰੂ ਅਰਜਨ ਦੇਵ ਜੀ ਨੇ ਫਰਮਾਇਆ ਕਿ ਬਾਬਾ ਮੋਹਨ ਜੀ, ਇਹੋ ਜਿਹੇ ਫੁੱਲ ਕਿਰਦੇ ਮਿੱਠੇ ਮਿੱਠੇ ਬਚਨ ਹੋਰ ਸੁਣਾਓ, ਹੋਰ ਸੁਣਾਓ, ਹੋਰ ਸੁਣਾਓ। ਇਹ ਸੁਣ ਕੇ ਬਾਬਾ ਮੋਹਨ ਜੀ ਦੇ ਨੇਤਰਾਂ ਵਿੱਚ ਜਲ ਆ ਗਿਆ ਤੇ ਬਾਬਾ ਮੋਹਨ ਜੀ ਨੇ ਦਰਵਾਜ਼ਾ ਖੋਲ੍ਹ ਦਿੱਤਾ। ਦਰਵਾਜ਼ਾ ਖੋਲ੍ਹਦੇ ਸਾਰ ਹੀ ਬਾਬਾ ਮੋਹਨ ਜੀ ਗੁਰੂ ਅਰਜਨ ਦੇਵ ਜੀ ਦੇ ਦਾੜ ਦੇਣੇ ਚਰਨਾਂ ਤੇ ਡਿੱਗੇ ਤੇ ਕਹਿਣ ਲੱਗੇ, ਅਰਜਨ ਦੇਵ ਗੁਰੂ ਜੀ, ਮੈਂ ਤੁਹਾਨੂੰ ਇੰਨੇ ਅਸ਼ਟੇ ਬਚਨ ਬੋਲਿਆ, ਮੈਨੂੰ ਮਾਫੀ ਦੇ ਦਿਓ। ਗੁਰੂ ਜੀ ਕਹਿਣ ਲੱਗੇ, ਬਾਬਾ ਮੋਹਨ ਜੀ, ਤੁਹਾਡੇ ਬਚਨ ਤਾਂ ਮੇਰੇ ਕੋਲ ਦੀ ਵੀ ਨਹੀਂ ਲੰਘੇ। ਮੈਂ ਤੁਹਾਨੂੰ ਮਾਫੀ ਤਾਂ ਤਾਂ ਦਵਾਂ ਜੇ ਤੁਸੀਂ ਮੈਨੂੰ ਕੁਝ ਕਿਹਾ ਹੋਵੇ। ਬਾਬਾ ਮੋਹਨ ਜੀ ਕਹਿਣ ਲੱਗੇ ਕਿ ਤੁਸੀਂ ਹਜੇ ਇਹ ਕਹਿ ਰਹੇ ਹੋ ਕਿ ਮੈਂ ਤੁਹਾਨੂੰ ਕੁਝ ਕਿਹਾ ਹੀ ਨਹੀਂ, ਮੈਂ ਤਾਂ ਕੋਈ ਕਹਿਣ ਵਾਲੀ ਕਸਰ ਹੀ ਨਹੀਂ ਛੱਡੀ। ਬਾਬਾ ਮੋਹਨ ਜੀ ਕਹਿਣ ਲੱਗੇ, ਜਿਵੇਂ ਮੇਰੇ ਪਿਤਾ ਜੀ ਦਾ ਮਿੱਠਾ ਬੋਲ ਸੀ, ਨਿਮਰਤਾ ਸੀ, ਉਹੀ ਸੁਭਾਅ ਤੁਹਾਡਾ ਹੈ। ਮੈਨੂੰ ਤੁਹਾਡੀ ਪਛਾਣ ਆ ਗਈ ਹੈ। ਹੁਣ ਮੋਹਣ ਵੀ ਤੁਹਾਡਾ, ਚੁਬਾਰਾ ਵੀ ਤੁਹਾਡਾ, ਪੋਥੀਆਂ ਵੀ ਤੁਹਾਡੀਆਂ ਹਨ। ਫੇਰ ਗੁਰੂ ਅਰਜਨ ਦੇਵ ਜੀ ਬਾਬਾ ਬੁੱਢਾ ਜੀ ਦੇ ਸੀਸ ਤੇ ਪੋਥੀਆਂ ਨੂੰ ਰੱਖ ਕੇ ਆਪ ਨੰਗੇ ਪੈਰੀਂ ਚੌਰ ਕਰਦੇ ਹੋਏ ਦਰਬਾਰ ਸਾਹਿਬ ਲੈ ਕੇ ਆਏ। ਪੋਥੀਆਂ ਲਿਆਉਂਦੇ ਹੋਏ ਰਾਤ ਹੋ ਗਈ। ਫੇਰ ਗੁਰੂ ਸਾਹਿਬ ਜੀ ਨੇ ਕਿਹਾ ਕਿ ਪੋਥੀਆਂ ਨੂੰ ਕੋਠਾ ਸਾਹਿਬ ਵਿੱਚ ਵਿਰਾਜਮਾਨ ਕਰ ਦਵੋ। ਦੂਸਰੇ ਦਿਨ ਗੁਰੂ ਜੀ ਨੇ ਪੋਥੀਆਂ ਨੂੰ ਪ੍ਰਕਾਸ਼ ਕੀਤਾ। ਪੋਥੀਆਂ ਨੂੰ ਖੋਲ੍ਹ ਕੇ ਗੁਰੂ ਅਰਜਨ ਦੇਵ ਜੀ ਨੇ ਆਪਣੀ ਰਸਨਾ ਤੋਂ ਉਚਾਰਿਆ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ ਤੋਲ।
ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੇ ਵਾਧੋ ਜਾਈ। ਫੇਰ ਗੁਰੂ ਅਰਜਨ ਦੇਵ ਜੀ ਨੇ 3.5 ਸਾਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ। ਗੁਰੂ ਜੀ 3.5 ਸਾਲ ਕਿਤੇ ਬਾਹਰ ਨਹੀਂ ਗਏ। ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਬਾਰ ਸਾਹਿਬ ਵਿੱਚ ਪ੍ਰਕਾਸ਼ ਕੀਤਾ ਤੇ ਬਾਬਾ ਬੁੱਢਾ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬਿਠਾ ਕੇ ਫਰਮਾਇਆ ਕਿ ਬਾਬਾ ਬੁੱਢਾ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੰਗਤਾਂ ਦੇ ਨਾਲ ਗੱਲਾਂ ਕਰਵਾਓ। ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਨੂੰ ਬਣਾਇਆ। ਫਿਰ ਬਾਬਾ ਬੁੱਢਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਕਰਕੇ ਸਭ ਤੋਂ ਪਹਿਲਾ ਹੁਕਮਨਾਮਾ ਲਿਆ। ਹੁਕਮਨਾਮਾ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਕੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਭਾਵੇਂ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਨਹੀਂ ਦਿੱਤੀ ਸੀ, ਪਰ ਫੇਰ ਵੀ ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਇੰਨਾ ਆਦਰ ਸਤਿਕਾਰ ਕੀਤਾ। ਉਸ ਸਮੇਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੋਥੀ ਸਾਹਿਬ ਹੀ ਕਿਹਾ ਜਾਂਦਾ ਸੀ। ਗੁਰੂ ਅਰਜਨ ਦੇਵ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਦਸਵੇਂ ਪਾਤਸ਼ਾਹ ਜੀ ਤੋਂ ਬਾਅਦ ਰਹਿੰਦੀ ਦੁਨੀਆ ਤੱਕ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਗੁਰਗੱਦੀ ਰਹੇਗੀ। ਕਈ ਪ੍ਰਚਾਰਕ ਕਹਿ ਰਹੇ ਹਨ ਕਿ ਗੁਰੂ ਦੁਬਾਰਾ ਆਵੇਗਾ, ਫੇਰ ਦੁਨੀਆ ਲੋਟ ਆਵੇਗੀ, ਪਰ ਇਹ ਮਨ ਘੜਤ ਗੱਲਾਂ ਹਨ। 10 ਗੁਰੂ ਸਾਹਿਬਾਂ ਦੀ ਜੋਤ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਰਾਜਮਾਨ ਹੈ। ਸਾਡੀ ਭਾਵਨਾ ਦੇ ਵਿੱਚ ਕਮੀ ਹੈ, ਜਿਸ ਕਰਕੇ ਸਾਨੂੰ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਜ਼ਰ ਨਹੀਂ ਆਉਂਦੇ। ਸਾਨੂੰ ਰੋਜ਼ ਹੀ ਗੁਰਬਾਣੀ ਦਾ ਜਾਪ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਕੇ ਇੱਕ ਐਸਾ ਬੇੜਾ ਤਿਆਰ ਕਰ ਦਿੱਤਾ ਕਿ ਰਹਿੰਦੀ ਦੁਨੀਆ ਤੱਕ ਜੋ ਵੀ ਇਸ ਬੇੜੇ ਦੇ ਵਿੱਚ ਬੈਠੇਗਾ, ਭਾਵ ਪੂਰੀ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਪੜ੍ਹੇਗਾ, ਸੁਣੇਗਾ, ਉਸ ਦਾ ਬੇੜਾ ਪਾਰ ਹੁੰਦਾ ਹੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।